ਜੱਜ ਸਦਰ ਸਾਹਿਬ ਨੂੰ ਕੋਈ ਲੋੜ ਨਹੀਂ ਸਿਫਾ ਦੇਣ ਦੀ ਕੋੜਵਾਤੀ ਸ਼ਕਤੀਆਂ ਦੇ ਸਾਹਮਣੇ ਲਿਫਟ ਜਾਣਾ ਇੱਕ ਘਰਤਾ ਹੈ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ ਉਹ ਅਕਾਲ ਤਖਤ ਸਾਹਿਬ ਦੀ ਰਵੈਤ ਨੂੰ ਭੱਗ ਕਰਦੇ ਹੈ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਸਿੰਘ ਸਾਹਿਬ ਨੇ ਆਪਣੀ ਅਰਦਾਸ ਤੇ ਸਿੱਖ ਕੌਮ ਦੀ ਪੂਰੀ ਹਾਲਤ ਦੱਸਦੇ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਆ ਤੇ ਜਿਹੜੇ ਸਿੱਖ ਮੌਤੀ ਸਰਕਾਰ ਨੇ ਅਸੈਸਿਨੇਟ ਤੇ ਸ਼ਹੀਦ ਕੀਤੇ ਹੈ ਸਿੱਖ ਕੌਮ ਉਹਨਾਂ ਦਾ ਖੱਟਣ ਕਰਦਾ ਅੱਜ ਤੋਂ ਹਮ ਕੌਮ ਦੇ ਨਾਲ ਹੱਥ ਦੇ ਬਣਾਇਆ ਹੈ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਾ ਆਕਰ ਜੀ ਦਾ ਹਰ ਸਾਲ ਫਾਇਦਿਕੀ ਫਤੇ ਪ੍ਰਾਣੀ ਕਹਾਵਤ ਹੈ ਘਰ ਦਾ ਪੇਟੀ ਲੰਕਾ ਟਾਉਂਦਾ ਅੱਜ ਗੂੜ ਵਾਤੀ ਚਾਹਤਾ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਅਦਾ ਨਹੀਂ ਦੇਣ ਦਿੱਤਾ ਜੀ ਜੀ ਵਜਾ ਦੇ ਨਾਲ ਜਿਹੜੇ ਉਹ ਭਾਈ ਸ਼ਹੀਦਾਂ ਦੇ ਵਾਰਿਸ ਸੀਗੇ ਉਹਨਾਂ ਨੂੰ ਸਿਰੋਪਾ ਨਹੀਂ ਦੇਣ ਦਿੱਤਾ ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ ਅਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਦੀ ਜੀ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਆ ਤੇ ਜਿਹੜੇ ਸਿੱਖ ਮੋਤੀ ਸਰਕਾਰ ਨੇ ਜਨਤ ਅਦਰ ਵਿੱਚ ਬਰਤਾਨੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਵਿੱਚ ਅਸੈਸਿਨੇਟ ਤੇ ਸ਼ਹੀਦ ਕੀਤੇ ਐ

ਤੇ ਗੋਇੰਦਵਾਲ ਸਾਹਿਬ ਬੋਲੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਐ ਪਰ ਅੱਜ ਰੂਡ ਵੱਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ ਇੱਥੇ ਆ ਕੇ ਫਿਰ 6 ਤਰੀਕ ਨੂੰ ਜੇ ਡੀ ਐਸ ਥਾਨ ਦੇ ਉੱਤੇ ਮਾਤਾ ਦੀਪ ਸਿੰਘ ਨੇ ਸੁਖਾ ਸਿੰਘ ਮਹਿਤਾਬ ਸਿੰਘ ਨੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਬੀਪੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵਿੱਚ ਸਾਰੀ ਰਕਾਬਟ ਪੌਣੀ ਇਹ ਬਿਲਕੁਲ ਸਿੱਖ ਮਜ਼ਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ ਮਰਿਆਦਾ ਦੇ ਖਿਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਆ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ ਉਹ ਆਕਾਲ ਤਖਤ ਸਾਹਿਬ ਦੇ ਰਵਾਇਤ ਨੂੰ ਭੰਗ ਕਰਦੇ ਐ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਮਾਨ ਸਾਹਿਬ ਇਸ ਦੇ ਵਿਦਿਆਰਥੀ ਕਿਹਦਾ ਨਹੀਂ ਆ ਰਹੇ ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ باوجود ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਔਰ ਨਹੀਂ ਸਿਮਨਾਉਣਾ ਤੇ ਦੇਣਾ ਚਾਹੁੰਦੇ ਅੱਜ ਤੋਂ ਕਾਮ ਦੇ ਨਾਲ ਅੰਥ ਨੇ ਮਨਾਇਆ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਾ ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ Hindu India ਕੰਬਿਨਿਟ 3 ਦੇ ਪਛਾਰੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਗਵਰਨਰ ਸਟੇਟ ਬਣੂਗੀ ਇਹ ਸਾਡਾ ਅੱਜ ਦਾ ਰਾਧਾ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ